ਸਭ ਤੋਂ ਪਹਿਲਾਂ ਲਾਲੀ ਬਟਾਲੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਕਿੱਦਾਂ ਸਾਰੇ ਠੀਕ ਠਾਕ? ਤੇ ਅੱਜ ਵੀ ਵੀਡੀਓ ਬਹੁਤ ਵਧੀਆ ਘੈਂਟ ਆ। ਅੱਜ ਦੀ ਵੀਡੀਓ ਇਹ ਆ ਕਿ ਐਸ ਪਿੰਡ ਦੇ ਵਿੱਚ ਨਾ ਕਿਸੇ ਨੇ ਭੇਡਾਂ ਰੱਖੀਆਂ, ਤੁਹਾਨੂੰ ਉਹ ਦਿਖਾਉਣੇ ਆ। ਸ਼ਾਇਦ ਮੇਰੇ ਬਹੁਤ ਭੈਣ ਭਰਾ ਨੂੰ ਇਹ ਲੱਗੂ ਵੀ ਭੇਡਾਂ ਕਿੱਡੀ ਕੁ ਤਗੜੀ ਸਗਾਤ ਆ ਜਾਂ ਕਿੱਦਾਂ, ਪਰ ਬਾਬੇ ਉਹ ਗੋਰੇ ਇੰਨੀ ਤਰੱਕੀ ਕਰ ਗਏ ਆ ਵੀ ਮਤਲਬ ਹਰ ਚੀਜ਼ ਨਾਲ ਤਿਆਰ ਕਰ ਲਈ, ਪਰ ਪਿੰਡਾਂ ਵਿੱਚ ਅਜੇ ਵੀ ਮਾਹੌਲ ਪਿੰਡਾਂ ਵਰਗਾ। ਤੇ ਇੱਥੇ ਨਾ ਇੱਧਰ ਥੱਲੜੇ ਬੰਨੇ ਤੁਹਾਨੂੰ ਦਿਖਾਉਣਾ, ਆਹ ਦੇਖਿਓ, ਆਹ ਸਾਰਾ ਭੇਡਾਂ ਦਾ ਵਾੜਾ। ਆਹ ਉਹ ਟਰੈਕਟਰ ਚੱਲਣ ਡਿਆ ਪਰਲੇ ਬੰਨੇ ਤੇ ਇੱਥੇ ਭੇਡਾਂ ਰੱਖੀਆਂ ਕਿਸੇ ਨੇ। ਆਹ ਜੇ ਭੇਡਾਂ, ਆਹ ਸਾਰਾ ਭੇਡਾਂ ਦਾ ਵਾੜਾ ਵਾ। ਆਹ ਵੇਖੋ, ਕਿਸਾਨ ਇੱਕ ਖੇਤੀ ਕਰਨ ਡਿਆ ਆਪਣੇ ਟਰੈਕਟਰ ਦੇ ਨਾਲ ਤੇ ਕਿੱਡਾ ਸੋਹਣਾ ਲੱਗਣ ਡਿਆ। ਇਹਨਾਂ ਘਾਹ ਵੱਢਿਆ ਤੇ ਇਹ ਘਾਹ ਨੂੰ ਫੋਲੀ ਦੇ ਕੇ ਤੇ ਇਹ ਡੰਗਰਾਂ ਨੂੰ ਪਾਉਣਾ। ਜੌਨ ਡੀਅਰ ਟਰੈਕਟਰ ਆ। ਵੇਖੋ ਕਿੰਨਾ ਸਾਫ ਸੁਥਰਾ ਹਰਿਆ ਭਰਿਆ, ਕਿੱਦਾਂ ਪਿੰਡਾਂ ਦੇ ਵਿੱਚ ਰੁੱਖ ਆ ਤੇ ਕਿੱਦਾਂ ਸਾਫ ਸਫਾਈ ਆ। ਤੇ ਹਰ ਪਿੰਡ ਦੇ ਵਿੱਚ ਇੱਕ ਇੱਕ ਚਰਚ ਜ਼ਰੂਰ ਹੁੰਦੀ ਆ। ਕਿੱਦਾਂ ਵੇਖੋ ਸੇਬਾਂ ਦੇ ਬੂਟੇ ਆਹ ਘਰਾਂ ਦੇ ਵਿੱਚ ਲੱਗੇ ਤੇ ਕਿੱਦਾਂ ਢਲਕਣ ਡੇ ਆ ਸੇਬ। ਇਹ ਗੋਰੇ ਖਾਂਦੇ ਨਹੀਂ ਗੇ ਹਨਾ, ਬੜਾ ਸ਼ੌਂਕ ਜਿਹਾ ਇਹਨਾਂ ਨੂੰ ਬੂਟੇ ਬਾਟੇ ਲਾਉਣ ਦਾ। ਗੋਰੀ ਵੇਖੋ ਕੂੜਾ ਸੁੱਟਣ ਆਈ ਆ ਕੂੜੇਦਾਨਾਂ ਦੇ ਵਿੱਚ। ਆਹ ਪਿੰਡ ਦੀ ਚਰਚ ਆ ਬਾਬਿਓ, ਆਹ ਵੇਖੋ ਪਿੰਡ ਦੀ ਚਰਚ। ਪਿੰਡ ਦਾ ਮਾਹੌਲ ਚੈੱਕ ਕਰਿਓ ਵੀ ਕਿੱਡਾ ਘੈਂਟ ਆ ਹਨਾ, ਐ ਸਾਫ ਸੁਥਰਾ। ਆਹ ਜਿਹੜੇ ਡੱਬੇ ਰੱਖੇ ਆ ਬਾਹਰ, ਇਹ ਕੂੜੇ ਵਾਲੇ ਆ ਵੀ ਜਿੱਦਾਂ ਉਹਨਾਂ ਆਉਣਾ ਕੂੜਾ ਚੱਕਣ, ਬਾਹਰੋਂ ਲੈ ਜਾਂਦੇ ਆ। ਆਹ ਗੱਡੀਆਂ ਆ ਗਈਆਂ ਕੂੜੇ ਵਾਲੀਆਂ। ਇਹਨਾਂ ਦੇ ਰੱਬ ਤੁਹਾਡਾ ਭਲਾ ਕਰੋ, ਪਲਾਨ ਹੁੰਦਾ ਵਾ, ਪਲਾਨ ਹੁੰਦਾ ਉਹਨਾਂ ਦੇ ਕੋਲ ਵੀ ਕਿਹੜੇ ਪਿੰਡ ਦਾ ਕੂੜਾ ਕਿੱਦਣ ਚੁੱਕਣਾ। ਉਹ ਫਿਰ ਸਾਨੂੰ ਵੀ ਪਲਾਨ ਮਿਲੇ ਹੋਏ ਆ ਵੀ ਇੰਨੇ ਤਰੀਕ ਨੂੰ ਤੁਹਾਡੇ ਆਉਣਾ। ਹੁਣ ਆਹ ਵੇਖੋ, ਇੱਥੋਂ ਵਧੀਆ ਵੀਡੀਓ ਕੀ ਹੋ ਸਕਦੀ ਬਾਬਿਓ। ਹੌਲੀ ਕਰਕੇ ਤੁਹਾਨੂੰ ਦਿਖਾਉਣਾ, ਲੱਕੜਾਂ ਇਕੱਠੀਆਂ ਕੀਤੀਆਂ ਗੋਰਿਆਂ ਦੀ ਗਾਰਡਨ, ਤੇ ਗਾਰਡਨ ਦੇ ਵਿੱਚ ਅੱਥਰੇ ਘੋੜੇ ਚੁਗਣ ਡੇ ਆ। ਆਹ ਚੈੱਕ ਕਰਿਓ ਬਾਬਿਓ, ਵਿਊ ਚੈੱਕ ਕਰਿਓ ਪਿੰਡ ਦਾ, ਸਵਰਗ ਆ ਕਿ ਕਿੱਦਾਂ ਕੰਮ ਜੈਸਾ ਜਾਂ ਕਿੱਦਾਂ। ਆਹ ਵੇਖੋ ਘੋੜੇ ਚੁਗਣ ਡੇ ਦੋ, ਆਹ ਦੇਖੋ, ਆਹ ਦੇਖੋ ਘੋੜੇ ਚੁਗਣ ਡੇ। ਆਹ ਤਬੇਲਾ, ਆਹ ਪਿੰਡ, ਆਹ ਸਾਰੇ ਚੈੱਕ ਕਰਿਓ ਅੱਗੇ ਕਿੰਨਾ ਵਧੀਆ ਵਿਊ ਆ। ਆਹ ਕਿਸਾਨਾਂ ਦੇ ਪਿੰਡ ਆ, ਕਿਸਾਨਾਂ ਦੀਆਂ ਖੇਤੀਆਂ, ਆਲੇ ਦੁਆਲੇ ਕਣਕਾਂ ਹੀ ਕਣਕਾਂ, ਸਾਰਾ ਕੁਝ ਐ ਹਰਿਆ ਭਰਿਆ। ਤੇ ਜਿਹੜੀ ਮੈਂ ਗੱਲ ਕੀਤੀ ਨਾ ਵੀ ਇੱਥੇ ਸਿਸਟਮ ਸਰਕਾਰ ਦਾ ਬੜਾ ਵਧੀਆ, 170-72 ਮੇਰੇ ਖਿਆਲ ਯੂਰੋ ਲੱਗਦੇ ਸਾਲ ਦੇ। ਤੇ ਆਓ ਵੇਖੋ, ਆਓ ਵੇਖੋ, ਆਹ ਗੱਡੀਆਂ ਆਉਂਦੀਆਂ, ਐਦਾਂ ਕੂੜਾ ਵਿਹਲਾ ਕਰੀ ਜਾਣਾ। ਤਿੰਨ ਤਰ੍ਹਾਂ ਦੇ ਡੱਬੇ ਹੁੰਦੇ ਆ, ਪਲਾਸਟਿਕ ਤੇ ਕੂੜਾ ਤੇ ਬਾਇਓ ਵੀ ਉਹ ਹੋ ਜਾਂਦਾ ਜਿੱਦਾਂ ਇਹ ਰੱਬ ਤੁਹਾਡਾ ਭਲਾ ਕਰੇ ਵੀ ਸਬਜ਼ੀਆਂ ਸੁਬਜ਼ੀਆਂ ਦੇ ਜਿਹੜੇ ਛਿਲਕੇ ਛੁਲਕੇ ਹੁੰਦੇ ਆ, ਤੇ ਇੱਕ ਜ਼ਿਆਦਾ ਕੂੜੇ ਵਾਲੇ, ਤਿੰਨ, ਇੱਕ ਪੇਪਰਾਂ ਦਾ, ਚਾਰ ਡੱਬੇ ਮਿਲਦੇ ਆ। ਵੇਖੋ ਬਾਹਰ ਰੱਖਿਆ ਕੂੜਾ। ਆਹ ਕਣਕ ਗੋਰਿਆਂ ਦੀ, ਆਹ ਸਭ ਹਰੀਆਂ ਭਰੀਆਂ ਕਣਕਾਂ ਬਾਬਿਓ। ਆਹ ਦੇਖੋ ਖੇਤਾਂ ਦੇ ਖੇਤ, ਟੱਕਾਂ ਦੇ ਟੱਕ। ਇੱਧਰ ਪਿੰਡ ਆ ਨਿੱਕੇ ਨਿੱਕੇ। ਇਹ ਤੇ ਕਣਕਾਂ ਹੁਣ ਪੱਕਣ ਡਈਆਂ। ਜੌਂ, ਆਹ ਜੌਂਆਂ ਦੀ ਖੇਤੀ ਆ, ਬੀਅਰ ਬਹੁਤ ਹੁੰਦੀ ਆ। ਬੀਅਰ ਵੀ ਇੱਥੇ ਸੱਤ ਅੱਠ ਤਰ੍ਹਾਂ ਦੀ, ਜ਼ਿਆਦਾ ਤਰ੍ਹਾਂ ਦੀ ਬੀਅਰ ਹੋਊਗੀ ਵੱਖ ਵੱਖ ਕੰਪਨੀਆਂ ਦੀ। ਆਹ ਜੌਂ ਆ ਸਾਰੇ ਕਿੱਲਿਆਂ ਦੇ ਕਿੱਲੇ। ਤਿੰਨ ਚਾਰ ਚੀਜ਼ਾਂ ਹੁਣ ਆ ਫਸਲ, ਇੱਕ ਮਟਰਾਂ ਦੀ ਲਾਈ ਇਹਨਾਂ ਨੇ, ਇੱਕ ਕਣਕ ਆ, ਇੱਕ ਜਵਾਰ ਆ। ਤੇ ਐ ਮੈਂ ਕਹਿਣਾ ਵੀ ਵੇਖੋ ਮੌਸਮ ਨੇ ਵੀ ਆ ਕੇ ਕੰਮ ਕੱਢਿਆ ਪਿਆ। ਅੱਖੀਆਂ ਤੋਂ ਦੂਰ ਤੂੰ ਕੀ ਜਾਣੇ ਸੱਜਣਾ ਵੇ ਮੈਂ ਤਾਂ। ਆਹ ਵਾ ਸਰ੍ਹੋਂ ਬਾਬਿਓ, ਪੱਕੀ ਆ ਸਰ੍ਹੋਂ ਹੁਣ। ਆਹ ਦੇਖੋ, ਇਹ ਸਾਰੀ ਸਰ੍ਹੋਂ ਆ। ਇੱਧਰ ਜੌਂ ਆ। ਇੱਧਰਲੇ ਬੰਨੇ ਵੀ ਭੇਡਾਂ ਵਾਲਾ ਹੈਗਾ ਵਾ ਜੁਗਾੜ, ਜਿੱਥੇ ਭੇਡਾਂ ਰੱਖੀਆਂ ਵਾ। ਕਿੱਡਾ ਸੋਹਣਾ ਵਿਊ ਲੱਗਦਾ ਨਾ, ਐ ਕੈਮਰਾ ਵੀ ਪੂਰੀ ਅੱਤ ਕਰਾਉਂਦਾ। ਜਰਮਨ ਹੈ ਹੀ ਬਹੁਤ ਸੋਹਣਾ ਵਾ। ਤੇ ਸਵੇਰੇ ਸਵੇਰੇ ਆਪਣੇ ਭਰਾਵਾਂ ਨੂੰ ਦਿਖਾ ਦਈਦਾ। ਆਪਣੇ ਭਰਾਵਾਂ ਨੇ ਕੱਦੂ ਕੁੱਦੂ ਕਰਕੇ ਝੋਨੇ ਝਾਨੇ ਬੀਜ ਲਏ ਹੋਣੇ, ਹੁਣ ਇੱਥੇ ਹਲੇ ਕੁਛ ਨਹੀਂ ਏਦਾਂ ਦਾ, ਇੱਥੇ ਕਣਕ ਆ। ਆਹ ਦੇਖੋ, ਇੱਥੇ ਕਣਕ ਆ। ਹੁਣ ਆਹ ਏਦਾਂ ਪਿੰਡ ਸ਼ੁਰੂ ਹੋ ਜਾਂਦੇ ਆ ਤੇ ਪਿੰਡਾਂ ਦੇ ਨਾਂ ਬਾਹਰ-ਬਾਹਰ ਲਿਖੇ ਹੋਏ ਆ ਆਹ ਸ਼ੀਲਡਾਂ ਤੇ। ਵੇਖੋ ਕਿੰਨੇ ਕਿੰਨੇ ਸੋਹਣੇ ਰੁੱਖ ਲਾਏ ਆ। ਇਹ ਬਾਬੇ ਮੇਰੇ ਆਪਣੇ ਘਰ ਵੱਲ ਝਾਤੀ ਜ਼ਰੂਰ ਮਾਰਿਓ ਵੀ ਅਸੀਂ ਕਿੰਨੇ ਕੁ ਰੁੱਖ ਲਾਏ ਆ ਤੇ ਕਿੰਨਾ ਕੁ ਪਿੰਡ ਨੂੰ ਸੋਹਣਾ ਬਣਾਇਆ ਵਾ। ਤੋੜ ਗਿਆ ਮੁੱਖ ਲਾਇਆ ਨਿੱਕੀ ਜਿਹੀ ਜਿੰਦ ਨੂੰ ਪਹਾੜ ਜਿੱਡਾ ਦੁੱਖ। ਇਹੀ ਸਾਂ ਸਾਡਾ ਤੂੰ ਵੀ ਮੁੱਖ। ਆਹ ਵੇਖੋ, 100-200 ਸਾਲ ਪੁਰਾਣਾ ਘਰ ਲੱਕੜਾਂ ਦਾ। ਇਹ ਤਾਂ ਹਿਟਲਰ ਜੰਮਿਆ ਵੀ ਨਹੀਂ ਹੋਣਾ ਜਦੋਂ ਦਾ ਇਹ ਘਰ ਆ। ਆਵੇ ਸਾਡੇ ਸੀਨੇ। ਇਹ ਕਿਤੇ ਕਾਪੀਰਾਈਟ ਨਾ ਪਾ ਲੈਣ, ਇਹ ਵੀ ਪੰਗਾ ਹੁੰਦਾ। ਆਹ ਵੇਖੋ, ਆਹ ਚੀਜ਼ ਮੈਨੂੰ ਹਮੇਸ਼ਾ ਹੀ ਬਹੁਤ ਵਧੀਆ ਲੱਗਦੀ ਹੁੰਦੀ ਵੀ ਘਰ ਦੇ ਉੱਤੋਂ ਦੀ ਨਾ ਥੱਲੇ ਸੜਕ ਆ ਤੇ ਉੱਤੇ ਘਰ ਆ, ਤੇ ਘਰ ਵੀ ਕਿੱਡਾ ਪੁਰਾਣਾ, ਇੱਥੇ ਵੱਡੀ ਗੱਡੀ ਨਹੀਂ ਲੰਘ ਸਕਦੀ, ਫਰਬੋਟਨ ਲਾਇਆ ਹੋਇਆ। ਆਹ ਚੀਜ਼ਾਂ ਵਾ ਦਰਸ਼ਨੀ, ਕਿੰਨੇ ਕਿੰਨੇ ਪੁਰਾਣੇ ਘਰ ਜਿਹੜੇ ਸਾਂਭੇ ਗੋਰਿਆਂ ਨੇ। ਪਿੰਡ ਬਸ ਏਦਾਂ ਹੀ ਸੜਕਾਂ ਦੇ ਨਾਲ ਜੁੜੇ ਆ ਤੇ ਤੁਹਾਨੂੰ ਕੋਈ ਵੀ ਬੰਦਾ ਜੀ ਪਰਿੰਦਾ ਨਜ਼ਰ ਬਾਹਰ ਨਹੀਂ ਆਊ। ਸਭ ਕੰਮਾਂ ਤੇ ਆ, ਸਕੂਲਾਂ 'ਚ ਆ, ਨੌਕਰੀਆਂ ਕਰਨ ਡੇ ਆ, ਪੜ੍ਹਾਈਆਂ ਕਰਨ ਡੇ ਆ, ਤਰੱਕੀਆਂ ਕਰਨ ਡੇ ਆ, ਬੱਲੇ ਬੱਲੇ ਕਰਾਈ ਜਾਂਦੇ ਆ। ਚੰਗਾ ਦੋਸਤੋ, ਲਵ you, ਧੰਨਵਾਦ।